ਹੋਈ ਖੜੀ ਆ। ਤੇ ਆ ਆਪਣਾ ਆ ਗਈ ਨਾਸਪਾਤੀ। ਆ ਫੇਰ ਗਾਂਹ ਆਪਣੇ ਆ ਗਿਆ ਕਿੰਨੂ। ਆ ਫੇਰ ਆ ਗਿਆ, ਇਹਨੂੰ ਯਾਰ ਦੱਸਿਓ ਜ਼ਰੂਰ ਕੀ ਆਂਹਦੇ ਆ, ਸਾਨੂੰ ਕੋਈ ਫਾਲਸਾਂ ਦਾ, ਕੋਈ ਕੀ ਆਂਹਦਾ, ਕੋਈ ਫਾਲਸ ਇਹਨੂੰ ਆ ਕੇ ਕਹਿੰਦੇ ਆ। ਆ ਚੀਕੂ ਆ ਗਿਆ, ਆ ਅਨਾਰ ਆ ਗਿਆ, ਆ ਲੀਚੀ ਆ ਗਈ, ਆ ਗਾਂਹ ਸੇ ਆ ਗਿਆ ਜੀ, ਟਰੇਲ ਆ, ਆ ਸੇ ਆ ਗਿਆ, ਆ ਸੇ ਆ ਗਿਆ ਵਿੱਚ। ਤੇ ਆ ਫੇਰ ਆਪਣੇ ਆ ਗਿਆ ਕਿੰਨੂਆਂ ਦੀ, ਇਹ ਵੀ ਕਿੰਨੂਆਂ ਦੀ ਹੈਗੀ ਆ ਵੈਰਾਈਟੀ ਚੋਂ, ਪਰ ਇਹਨੂੰ ਜਿਹੜਾ ਕਿੰਨੂ ਦੇ ਵਿੱਚ ਫਾੜੀਆਂ ਬਣਨੀਆਂ, ਇਹ ਚ ਬੀਂ ਵੀ ਨਹੀਂ ਹੋਣੇਗੇ। ਆ ਬਾਰਾਂ ਮਾਸੀ ਨਿੰਬੂ ਆ ਗਿਆ, ਆ ਗਲਗਲ ਆ ਗਈ, ਆ ਪਰੇ ਵੀ ਨਿੰਬੂ ਆ ਗਿਆ। ਆਹ ਨਿੰਬੂ ਹੁਣ ਲਾਇਆ ਤੇ ਆਹ ਨਿੰਬੂ ਪੁਰਾਣਾ ਸੀ, ਚੱਲਿਆ ਹੀ ਨਹੀਂ, ਪਤਾ ਨਹੀਂ ਕੀ ਗੱਲ ਆ ਯਾਰ। ਤੇ ਆਹ ਵੀ ਆਪਣਾ ਪੁਰਾਣਾ ਕਿੰਨੂ, ਇਹ ਵੀ ਨਹੀਂ ਚੱਲਦਾ ਗਾ। ਆਹ ਲਾਇਆ ਸੀ ਬਾਈ ਜਿੱਦਣ ਸਿੱਧੂ ਮੂਸੇ ਵਾਲੇ ਦੀ ਮਾਤਾ ਨੇ ਕਿਹਾ ਸੀਗਾ ਵੀ ਸਿੱਧੂ ਦੀ ਯਾਦ 'ਚ ਸਾਰੇ ਜਣੇ ਰੁੱਖ ਲਾਓ, ਇੱਕ ਆਹ ਲਾਇਆ ਸੀ ਆਪਾਂ, ਇੱਕ ਅੱਗੇ ਤੁਹਾਨੂੰ ਦਿਖਾਉਣੇ ਆ, ਉਹ ਲਾਇਆ ਸੀਗਾ। ਆਹ ਅਮਰੂਦ ਲਿਆ ਕੇ ਨਾਲ ਲਾਇਆ ਸੀ, ਇਹ ਥੋੜ੍ਹਾ ਜਿਹਾ ਇੱਕ ਵਾਰਾਂ ਛੱਡ ਗਿਆ ਦਿਲ, ਪਤਾ ਨਹੀਂ ਹੁੰਦਾ ਕਿ ਨਹੀਂ। ਇੱਕ ਆਹ ਅੰਬ ਹੈ, ਆਹ ਜਿਹੜਾ ਅੰਬ ਹੈ ਇਹ ਦਸਹਿਰੀ ਹੈ। ਆਹ ਬਾਰਾਂ ਮਾਸੀ ਅੰਬ ਹੈ, ਜਾਣੀ ਕਿ ਸਾਲ 'ਚ ਦੋ ਵਾਰਾਂ ਲੱਗੂ ਇਹਨੂੰ। ਤੇ ਆਹ ਅੰਬ ਜਿਹੜਾ ਜਿਹੜਾ ਆਪਾਂ ਕੱਟ ਕੇ ਖਾਂਦੇ ਹਾਂ, ਥੋੜ੍ਹਾ ਜਿਹਾ ਗਲਾਈ 'ਚ ਹੁੰਦਾ। ਆਹ ਅਮਰੂਦ ਆ ਗਿਆ, ਆਹ ਜਾਮਣ ਆ ਗਈ, ਫੇਰ ਅਮਰੂਦ ਆ ਗਿਆ, ਤਾਂ ਪੱਟਣਾ ਪੈਣਾ। ਆਹ ਬਾਰਾਂ ਮਾਸੀ ਫੇਰ ਆ ਗਿਆ, ਬਾਰਾਂ ਮਾਸੀ ਜਿਹਨੂੰ ਨਿੰਬੂ ਕਹਿ ਦਿੰਦੇ ਆ। ਆਹ ਆਪਣੇ ਕੇਲੇ ਆ ਪਾਈਆਂ ਸੀ ਮੱਛਰਦਾਨੀਆਂ, ਪਰ ਕੰਮ 'ਚ ਸੂਤ ਨਹੀਂ ਆਇਆ ਯਾਰ, ਹਜੇ ਵੀ ਨਾ ਡਿੱਗੀ ਜਾਂਦੀ ਹੈ। ਤੇ ਆਹ ਉਹ ਅਮਰੂਦ ਆ ਗਿਆ, ਆ ਜਾਮਣ ਆ ਗਈ, ਆ ਜਮਾਂ ਨਾਲ ਫਸ ਕੇ ਲੱਗਿਆ ਹੋਇਆ ਅਮਰੂਦ ਆ ਉਹ ਜਿਹੜਾ ਸਿੱਧੂ ਬਾਈ ਜੀ ਦੀ ਯਾਦ ਚ ਲਾਇਆ ਸੀ। ਇੱਧਰ ਆ ਕੇਲੇ ਆ ਗਏ, ਥੱਲੇ ਪਤਾ ਨਹੀਂ ਕੀ ਚੱਕਰ ਹੈ, ਨਹੀਂ ਸੂਤ ਹੋਏ। ਤੇ ਬਾਈ ਜੀ ਜਿਹਨੂੰ ਕਿਸੇ ਨੂੰ ਇਹਦੇ ਬਾਰੇ ਜਾਣਕਾਰੀ ਹੈ, ਜਿਵੇਂ ਆ ਉੱਦਣ ਕਈਆਂ ਨੇ ਕਮੈਂਟ ਕੀਤੇ ਸੀ ਬਾਈਆਂ ਨੇ, ਆ ਕੁਛ ਤਾਂ ਫਰਕ ਪੈ ਗਿਆ ਬੂਟੇ ਨੂੰ, ਫਿਰ ਵੀ ਕਿਸੇ ਨੂੰ ਬਈ ਜਾਣਕਾਰੀ ਹੋਵੇ। ਆ ਆਪਣਾ ਕਮਾਦ ਆ ਗਿਆ, ਆਹ ਸਾਰਾ ਗਾਂਹ ਨੂੰ ਉਹ ਉੱਧਰ ਤੱਕ ਸਾਰਾ ਕਮਾਦ ਆ। ਫਿਰ ਵੀ ਬਈ ਕਿਸੇ ਨੂੰ ਜਾਣਕਾਰੀ ਹੈ ਤਾਂ ਜ਼ਰੂਰ ਦੱਸਿਓ ਬਾਈ ਜੀ। ਠੀਕ ਹੈ ਵੀਰ ਜੀ, ਧੰਨਵਾਦ।